ਹਾਂਜੀ ਕਿਸਾਨ ਵੀਰੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਸਾਢੇ ਕੁ ਛੇ ਮਹੀਨਿਆਂ ਦੀ ਗੱਭਣ ਗਾਂ। ਬਾਈ ਦੇ ਨਾਲ ਤੁਹਾਡੀ ਗੱਲਬਾਤ ਵੀ ਕਰਵਾਉਣੀ ਸੀ, ਪਰ ਬਾਈ ਚਲਾ ਗਿਆ ਕੰਮ ਤੇ, ਆਪਾਂ ਬਾਈ ਦੇ ਨਾਲ ਗੱਲਬਾਤ ਤਾਂ ਨਹੀਂ ਕਰਵਾ ਸਕਦੇ, ਪਰ ਆਪਾਂ ਬਾਈ ਤੋਂ ਡਿਟੇਲ ਲੈ ਲਈ ਸੀ ਸਾਰੀ ਗਾਂ ਦੀ। ਤੀਜਾ ਸੂਆ ਸੂ ਰਹੀ ਹੈ, ਸਾਢੇ ਕੁ ਛੇ ਮਹੀਨੇ ਦੀ ਗੱਭਣ ਹੈ ਤੇ ਪਿਛਲੇ ਸੂਏ ਦੁੱਧ ਦਿੱਤੇ ਨੇ ਜੀ ਬਾਰਾਂ ਲੀਟਰ ਤੇ ਪੰਤਾਲੀ ਹਜ਼ਾਰ ਰੁਪਈਆ ਬਾਈ ਇਸ ਦਾ ਮੁੱਲ ਕਰਦਾ ਜੀ। ਪਿੰਡ ਹੈਗਾ ਭਾਗੂ, ਜ਼ਿਲ੍ਹਾ ਬਠਿੰਡਾ ਜੀ ਤੇ ਸਕਰੀਨ ਤੇ ਬਾਈ ਦਾ ਨੰਬਰ ਚੱਲ ਰਿਹਾ। ਬਾਈ ਦੇ ਨਾਲ ਸੰਪਰਕ ਕਰਕੇ ਆਪਣਾ ਰੇਟ ਬਣਾ ਸਕਦੇ ਹੋ ਤੇ ਗਾਸਾਂ ਗਾਂ ਨੂੰ ਆਪਣੇ ਘਰ ਲਿਜਾ ਸਕਦੇ ਹੋ। ਆਪਣਾ ਮਕਸਦ ਸਿਰਫ ਵੀਡੀਓ ਬਣਾਉਣਾ ਹੈ, ਪਰਖ ਤੁਸੀਂ ਆਪ ਕਰਨੀ ਹੈ, ਕਿਉਂਕਿ ਤੁਸੀਂ ਪੈਸਾ ਲਾਉਣਾ ਹੈ, ਇਹ ਤੁਹਾਡਾ ਹੱਕ ਹੈ। ਤੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਹੋਰ ਵੀਰ ਭਾਈ ਤੱਕ ਪਹੁੰਚ ਸਕੇ, ਤੇ ਆਪਣੇ ਪੇਜ ਨੂੰ ਕਰ ਲਿਓ ਫੋਲੋ ਤਾਂ ਕਿ ਸਾਡੀ ਹਰ ਵੀਡੀਓ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕੇ। ਤੇ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ।